ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਇਹ ਮੈਸੇਜ ਦੇਣਾ ਚਾਹ ਰਹੀ ਹੈ ਕਿ ਅਸੀਂ ਹਿੰਦੂਤਵ ਦੇ ਮੁੱਦੇ ਤੇ ਤਾਂ ਖੜੇ ਹਾਂ, ਨਾਲ ਅਸੀਂ ਮਿਨੋਰਟੀਜ਼ ਨੂੰ ਵੀ ਦੂਰ ਨਹੀਂ ਕਰ ਰਹੇ। ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਤੇ ਭਾਰਤੀ ਜਨਤਾ ਪਾਰਟੀ ਦਾ ਬੇਸ਼ੱਕ ਕਿਤਾਬਾਂ 'ਚ ਗੱਠਜੋੜ ਟੁੱਟਿਆ ਹੋਵੇ, ਪਰ ਅੰਦਰੂਨੀ ਤੌਰ ਤੇ ਗੱਠਜੋੜ ਨਹੀਂ ਟੁੱਟਿਆ ਹਜੇ ਤੱਕ। ਕਿ ਬੀਬੀ ਹਰਸਿਮਰਤ ਕੌਰ ਬਾਦਲ ਬੇਸ਼ੱਕ ਕੈਬਨਿਟ ਚੋਂ ਰਿਜ਼ਾਈਨ ਦੋ ਹਜ਼ਾਰ ਵੀਹ ਤੋਂ ਕਰ ਚੁੱਕੀ ਹੈ, ਲੇਕਿਨ ਅੱਜ ਵੀ ਉਹ ਕੈਬਨਿਟ ਮੰਤਰੀ ਦੀ ਕੋਠੀ ਦੇ ਵਿੱਚ ਬੈਠੀ ਹੈ। ਹਾਲਾਂਕਿ ਰਾਹੁਲ ਗਾਂਧੀ ਦੀ ਜਦੋਂ ਸਦੱਸਤਾ ਖਾਰਜ ਹੋਈ ਸੀ ਤੇ ਇੱਕੋ ਦਿਨ 'ਚ ਉਹਦੇ ਕੋਲ ਬਗਲਾ ਖਾਲੀ ਕਰਾਉਣ ਦੇ ਆਰਡਰ ਜਾਰੀ ਹੋ ਗਏ ਸੀ। ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਹੈ, ਉਹਨੂੰ ਬੀਜੇਪੀ ਕਿਤੇ ਨਾ ਕਿਤੇ ਆਕਸੀਜਨ ਪਿਛਲੇ ਤਿੰਨ ਚਾਰ ਸਾਲਾਂ ਤੋਂ ਲਗਾਤਾਰ ਦੇ ਰਹੀ ਹੈ। ਪੰਜਾਬ ਨੇ ਕਿਸੇ ਵੀ ਮੁੱਦੇ ਦੇ ਉੱਤੇ ਕੇਂਦਰ ਸਰਕਾਰ ਦੇ ਖਿਲਾਫ ਆਵਾਜ਼ ਚੁੱਕਣੀ ਬੰਦ ਕਰ ਦਿੱਤੀ। ਬੰਦੀ ਸਿੰਘਾਂ ਦਾ ਮੋਰਚਾ ਇੰਨੀ ਦੇਰ ਤੋਂ ਲੱਗਾ ਹੋਇਆ, ਕੋਈ ਉਹਨੂੰ ਜ਼ੋਰ ਢੰਗ ਢੰਗ ਨਾਲ ਸੜਕਾਂ ਤੇ ਆ ਕੇ ਕੋਈ ਆਵਾਜ਼ ਨਹੀਂ ਚੁੱਕੀ ਗਈ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਐਸਜੀਪੀਸੀ ਤੇ ਪ੍ਰਧਾਨਗੀ ਤੇ ਬੈਠਾ ਹੋਇਆ, ਐਸਜੀਪੀਸੀ ਅੰਮ੍ਰਿਤਪਾਲ ਦੀ ਪੈਰਵੀ ਕਰ ਰਹੀ ਹੈ ਕੇਸਾਂ ਦੀ, ਤੇ ਬੀਜੇਪੀ ਜਿਹੜੀ ਹੈ ਉਹਦੇ ਉੱਤੇ ਐਨਐਸਏ ਲਗਾ ਰਹੀ ਹੈ। ਅਮਿਤ ਸ਼ਾਹ ਜੀ, ਜੇ ਤੁਸੀਂ ਪੂਰੀ ਅੱਜ ਉਹਨਾਂ ਦੀ ਸਟੇਟਮੈਂਟ ਨੂੰ ਸੁਣੋ ਤੇ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਜਨਸੰਘ ਦੀ ਵਿਚਾਰਧਾਰਾ ਤੇ ਖੜਾ ਮੈਂ ਤਾਂ ਉਹਦੇ ਨਾਲ ਹਾਂ। ਜਨਸੰਘ ਦੀ ਵਿਚਾਰਧਾਰਾ ਇਹ ਹੈ ਕਿ ਇਹ ਸਾਰਾ ਹਿੰਦੂ ਰਾਸ਼ਟਰ ਹੈ, ਭਾਰਤੀ ਜਨਤਾ ਪਾਰਟੀ ਦਾ ਰੂਪ ਦੇ ਕੇ ਬਣਾਇਆ, ਲੇਕਿਨ ਵਿਚਾਰਧਾਰਾ ਉਹੀ ਹੈ ਕਿ ਅਸੀਂ ਤਿੰਨ ਸੌ ਸੱਤਰ ਤੋੜਨੀ ਹੈ, ਅਸੀਂ ਹਿੰਦੂ ਜਿਹੜਾ ਹਿੰਦੂ ਦਾ ਸਨਾਤਨੀ ਹਿੰਦੂ ਹੈ, ਹਿੰਦੂ ਦੇ ਸੰਸਕਾਰ, ਹਿੰਦੂ ਦੀ ਸੰਸਕ੍ਰਿਤੀ, ਉਹਨੂੰ ਵਧਾਉਣਾ। ਜਦੋਂ ਅਕਾਲੀ ਦਲ ਇਹ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਚੁੱਪ ਹੈ, ਔਰ ਜਿਹੜੇ ਮੇਰੇ ਅਰਾਊਂਡ ਵੀਹ ਬੰਦੀ ਸਿੰਘ ਹੈ ਜਿਹੜੇ ਕਈ ਕਈ ਸਾਲਾਂ ਤੋਂ ਟੈਰਰਿਜ਼ਮ ਦੇ ਟਾਈਮ ਤੋਂ ਪਕੜੇ ਹੋਏ ਨੇ ਤੇ ਸਜ਼ਾ ਪੂਰੀਆਂ ਕਰਕੇ ਬੈਠੇ ਨੇ, ਅਕਾਲੀ ਦਲ ਕਿੱਦਾਂ ਅਕਸੈਪਟ ਕਰੇਗਾ ਆ ਕੇ ਕਿ ਜਿਹੜਾ ਸੱਤ ਸੌ ਪੰਜਾਹ ਕਿਸਾਨ ਸ਼ਹੀਦ ਹੋਇਆ ਪੰਜਾਬ 'ਚ ਫਾਰਮਰ, ਕੀ ਅਸੀਂ ਉਹ ਗੁਨਾਹ ਜਿਹੜੇ ਹੈਗੇ ਆ ਉਦੋਂ ਹੋਏ ਆ, ਅਸੀਂ ਉਹਦੇ ਜ਼ਿੰਮੇਦਾਰ ਆ? ਤੁਸੀਂ ਪਿਛਲੇ ਦੋ ਸਾਲਾਂ 'ਚ ਦੇਖ ਲਓ, ਨਾ ਬੀਜੇਪੀ ਅਕਾਲੀ ਦਲ ਦੇ ਖਿਲਾਫ ਬੋਲਦਾ, ਨਾ ਅਕਾਲੀ ਦਲ ਬੀਜੇਪੀ ਦੇ ਖਿਲਾਫ ਬੋਲਦਾ।
ਲੋਕ ਸਭਾ ਚੋਣਾਂ ਨੇੜੇ ਨੇ ਤੇ ਸਿਆਸਤ ਦੇ ਵਿੱਚ ਹਲਚਲ ਹੋਣੀ ਸ਼ੁਰੂ ਹੋ ਗਈ ਹੈ। ਜੀ ਹਾਂ, ਜੇਕਰ ਗੱਲ ਕਰੀਏ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੁਣਾਂ ਦਾ ਵੱਡਾ ਬਿਆਨ ਸਾਹਮਣੇ ਆਇਆ। ਜੀ ਹਾਂ, ਜਿਹੜਾ ਗੱਠਜੋੜ ਕਿਸਾਨ ਅੰਦੋਲਨ ਸਮੇਂ ਟੁੱਟ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ, ਤੇ ਉਹਨਾਂ ਨੇ ਕਿਹਾ ਕਿ ਹੁਣ ਇਸ ਤੇ ਚਰਚਾ ਚੱਲ ਰਹੀ ਹੈ। ਸੋ ਸਾਡੇ ਨਾਲ ਐਕਸਪਰਟ ਮੌਜੂਦ ਨੇ ਡਾਕਟਰ ਸੁਰਿੰਦਰ ਹੁਣੀ, ਬਹੁਤ ਬਹੁਤ ਸਵਾਗਤ ਹੈ one india punjabi ਤੇ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਅੱਛਾ ਸੁਰਿੰਦਰ ਜੀ, ਜਿਵੇਂ ਮੈਂ ਗੱਲ ਕੀਤੀ ਕਿ ਗੱਠਜੋੜ ਜਿਹੜਾ ਕਿਸਾਨੀ ਅੰਦੋਲਨ ਸਮੇਂ ਟੁੱਟ ਗਿਆ ਸੀ, ਹੁਣ ਇਹ ਦੁਬਾਰਾ ਜਿਹੜਾ ਹੈ ਅਲਾਈਅੰਸ ਇਹਨਾਂ ਦਾ ਹੋ ਸਕਦਾ ਹੈ। ਸੋ ਕੀ ਸਥਿਤੀ ਸਮਝਦੇ ਹੋ, ਲੋਕ ਸਭਾ ਚੋਣਾਂ ਨੇੜੇ ਨੇ, ਕੀ ਮਜ਼ਬੂਤ ਪਲੇਟਫਾਰਮ ਬਣ ਜਾਏਗਾ?
ਦੇਖੋ, ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਜੋ ਮੈਂ ਹੁਣ ਪਿਛਲੇ ਟਾਈਮ 'ਚ ਦੇਖਿਆ, ਇਹ ਮੈਸੇਜ ਦੇਣਾ ਚਾਹ ਰਹੀ ਹੈ ਕਿ ਅਸੀਂ ਹਿੰਦੂਤਵ ਦੇ ਮੁੱਦੇ ਤੇ ਤਾਂ ਖੜੇ ਹਾਂ, ਨਾਲ ਅਸੀਂ ਮਿਨੋਰਟੀਜ਼ ਨੂੰ ਵੀ ਦੂਰ ਨਹੀਂ ਕਰ ਰਹੇ। ਤੁਸੀਂ ਦੇਖੋ, ਸ਼੍ਰੀ ਰਾਮ ਮੰਦਿਰ ਦਾ ਜਦੋਂ ਪ੍ਰਾਣ ਪ੍ਰਤਿਸ਼ਠਾ ਹੋਈ, ਉੱਥੇ ਮੁਸਲਿਮ ਸਮੁਦਾਇ ਦੇ ਧਰਮ ਗੁਰੂ, ਸਿੱਖ ਸਮਾਜ ਦੇ ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਲੰਗਰ ਲਗਾਇਆ ਗਿਆ, ਔਰ ਹੋਰ ਵੀ ਕ੍ਰਿਸਚਨ ਭਾਈਚਾਰੇ ਤੋਂ, ਬਾਕੀ ਸਾਰੇ ਜੈਨ ਸਮੁਦਾਇ ਤੋਂ, ਸਾਰੇ ਧਰਮਾਂ ਦੇ ਲੋਕ ਉੱਥੇ ਮੌਜੂਦ ਸੀਗੇ।
ਜੀ
ਔਰ ਕਿਉਂਕਿ ਲੋਕ ਸਭਾ ਚੋਣਾਂ ਆ ਗਈਆਂ, ਨੋ ਡਾਊਟ ਕਿ ਭਾਰਤੀ ਜਨਤਾ ਪਾਰਟੀ ਦਾ ਵਨ ਟਰੈਕ ਏਜੰਡਾ ਕਿ ਅਸੀਂ ਹਿੰਦੂਤਵ ਦੇ ਮੁੱਦੇ ਤੇ ਜਾਣਾ। ਕਿਤੇ ਨਾ ਕਿਤੇ ਜਿਹੜਾ ਵਾ ਉਹ ਸਿੱਖ ਸਮਾਜ ਜਿਹੜਾ ਜਾਂ ਪੰਥਕ ਸਮਾਜ ਆ, ਉਹਨੂੰ ਵੀ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਅਸੀਂ ਤੁਹਾਡੇ ਨਾਲ ਆ। ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਤੇ ਭਾਰਤੀ ਜਨਤਾ ਪਾਰਟੀ ਦਾ ਬੇਸ਼ੱਕ ਕਿਤਾਬਾਂ 'ਚ ਗੱਠਜੋੜ ਟੁੱਟਿਆ ਹੋਵੇ, ਪਰ ਅੰਦਰੂਨੀ ਤੌਰ ਤੇ ਗੱਠਜੋੜ ਨਹੀਂ ਟੁੱਟਿਆ ਹਜੇ ਤੱਕ। ਉਹਦੇ ਕਈ ਜਿਹੜੇ ਆ, ਮੈਂ ਦੋ ਤਿੰਨ ਤਾਂ ਵੱਡੀਆਂ ਉਹਦੀਆਂ ਐਗਜ਼ਾਮਪਲਾਂ ਕਿ ਬੀਬੀ ਹਰਸਿਮਰਤ ਕੌਰ ਬਾਦਲ ਬੇਸ਼ੱਕ ਕੈਬਨਿਟ ਚੋਂ ਰਿਜ਼ਾਈਨ ਦੋ ਹਜ਼ਾਰ ਵੀਹ ਤੋਂ ਕਰ ਚੁੱਕੀ ਹੈ, ਲੇਕਿਨ ਅੱਜ ਵੀ ਉਹ ਕੈਬਨਿਟ ਮੰਤਰੀ ਦੀ ਕੋਠੀ ਦੇ ਵਿੱਚ ਬੈਠੀ ਹੈ। ਹਾਲਾਂਕਿ ਰਾਹੁਲ ਗਾਂਧੀ ਦੀ ਜਦੋਂ ਸਦੱਸਤਾ ਖਾਰਜ ਹੋਈ ਸੀ ਤੇ ਇੱਕੋ ਦਿਨ 'ਚ ਉਹਦੇ ਕੋਲ ਬਗਲਾ ਖਾਲੀ ਕਰਾਉਣ ਦੇ ਆਰਡਰ ਜਾਰੀ ਹੋ ਗਏ ਸੀ, ਔਰ ਕੈਬਨਿਟ ਮੰਤਰੀ ਦੀ ਕੋਠੀ ਹਜੇ ਤੱਕ ਦੇ ਕੇ ਉਹਨੂੰ ਰੱਖੀ ਹੋਈ ਹੈ, ਬੈਸਟ ਪਾਰਲੀਮੈਂਟ ਦਾ ਅਵਾਰਡ ਦਿੱਤਾ ਹੋਇਆ। ਹੋਰ ਵੀ ਜਿਹੜੀਆਂ ਤੁਸੀਂ ਦੇਖੋ ਕਿ ਐਂਟੀ ਬਾਦਲ, ਐਂਟੀ ਜਿਹੜੀਆਂ ਬਾਦਲ ਫੋਰਸਿਸ ਹੈ, ਬੀਬੀ ਜਗੀਰ ਕੌਰ ਹੈ, ਪ੍ਰੋਫੈਸਰ ਸੱਜਣ ਸਿੰਘ ਖਿਆਲਾ ਹੈਗੇ ਨੇ, ਜਾਂ ਹੋਰ ਜਿਹੜੇ ਨੇ ਪੰਜਾਬ ਦੇ ਵਿੱਚ, ਜੇ ਆਪਾਂ ਗੱਲ ਕਰੀਏ ਕਿ ਸੁਖਦੇਵ ਸਿੰਘ ਢੀਂਡਸਾ ਨੇ, ਕਿਤੇ ਵੀ ਕਿਸੇ ਨੂੰ ਥਾਪੜਾ ਨਹੀਂ ਹਾਈ ਕਮਾਂਡ ਭਾਰਤੀ ਜਨਤਾ ਪਾਰਟੀ ਵੱਲੋਂ ਦਿੱਤਾ ਗਿਆ, ਨਹੀਂ ਤਾਂ ਇਹਨਾਂ ਨੂੰ ਪਾਵਰਫੁਲ ਕਿਸੇ ਟਾਈਮ ਵੀ ਕੀਤਾ ਜਾ ਸਕਦਾ ਸੀ। ਇਸ ਦਾ ਮਤਲਬ ਕਿਤੇ ਨਾ ਕਿਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਹੈ, ਉਹਨੂੰ ਬੀਜੇਪੀ ਕਿਤੇ ਨਾ ਕਿਤੇ ਆਕਸੀਜਨ ਪਿਛਲੇ ਤਿੰਨ ਚਾਰ ਸਾਲਾਂ ਤੋਂ ਲਗਾਤਾਰ ਦੇ ਰਹੀ ਹੈ, ਔਰ ਇਹ ਆਕਸੀਜਨ ਦਿੱਤੀ ਵੀ ਜਾ ਰਹੀ ਆ। ਤੁਸੀਂ ਇਹ ਦੇਖੋ, ਮੈਂ ਕੱਲ੍ਹ ਵੀ ਗੱਲ ਕਰ ਰਿਹਾ ਸੀ ਕਿ ਪੰਜਾਬ ਨੇ ਕਿਸੇ ਵੀ ਮੁੱਦੇ ਦੇ ਉੱਤੇ ਕੇਂਦਰ ਸਰਕਾਰ ਦੇ ਖਿਲਾਫ ਆਵਾਜ਼ ਚੁੱਕਣੀ ਬੰਦ ਕਰ ਦਿੱਤੀ ਹੈ। ਚਲੋ ਰੂਲਿੰਗ ਪਾਰਟੀਆਂ ਦੀ ਕਈ ਮਜਬੂਰੀਆਂ ਹੁੰਦੀਆਂ ਕਿ ਉਹਨਾਂ ਨੇ ਸੈਂਟਰ ਗਵਰਨਮੈਂਟ ਨਾਲ ਮਿਲ ਕੇ ਚੱਲਣਾ ਹੁੰਦਾ, ਲੇਕਿਨ ਜਿਹੜੀਆਂ ਵਿਪੱਖ ਦੀਆਂ ਪਾਰਟੀਆਂ ਹੁੰਦੀਆਂ, ਜੇ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਹੈ, ਬੰਦੀ ਸਿੰਘਾਂ ਦਾ ਮੋਰਚਾ ਇੰਨੀ ਦੇਰ ਤੋਂ ਲੱਗਾ ਹੋਇਆ, ਕੋਈ ਉਹਨੂੰ ਜ਼ੋਰ ਢੰਗ ਢੰਗ ਨਾਲ ਸੜਕਾਂ ਤੇ ਆ ਕੇ ਕੋਈ ਆਵਾਜ਼ ਨਹੀਂ ਚੁੱਕੀ ਗਈ। ਹੁਣ ਕਿੰਨੀ ਦੇਖੋ ਕਨਫਲਿਕਟ ਕਿੰਨੇ ਹੈਗੇ ਆ, ਬੰਦੀ ਸਿੰਘ ਜਿਹੜੇ ਆ ਉਹ ਕਿੰਨੀ ਦੇਰ ਨਾਲ ਤੋਂ ਜੇਲ੍ਹਾਂ 'ਚ ਬੰਦ ਪਏ ਨੇ। ਪ੍ਰੋਫੈਸਰ ਦਵਿੰਦਰ ਸਿੰਘ ਭੁੱਲਰ ਹੈ, ਦਇਆ ਸਿੰਘ ਲਾਹੌਰੀਆ ਹੈ, ਸਤਨਾਮ ਸਿੰਘ ਹੈ, ਲਖਵਿੰਦਰ ਸਿੰਘ ਹੈ, ਬਲਵੰਤ ਸਿੰਘ ਰਾਜੋਆਣਾ ਹੈਗੇ ਆ, ਤੇ ਇਹ ਅੱਜ ਦੇ ਨਹੀਂ ਹੈਗੇ ਬੰਦ, ਇਹ ਕਈ ਕਈ ਵੀਹ ਵੀਹ ਸਾਲਾਂ ਤੋਂ, ਤੀਹ ਤੀਹ ਸਾਲਾਂ ਤੋਂ ਬੰਦ ਬੈਠੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ। ਕਿੱਦਾਂ ਜਸਟੀਫਾਈ ਸ਼੍ਰੋਮਣੀ ਅਕਾਲੀ ਦਲ ਬਾਦਲ ਕਰੇਗਾ? ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਐਸਜੀਪੀਸੀ ਤੇ ਪ੍ਰਧਾਨਗੀ ਤੇ ਬੈਠਾ ਹੋਇਆ, ਐਸਜੀਪੀਸੀ ਅੰਮ੍ਰਿਤਪਾਲ ਦੀ ਪੈਰਵੀ ਕਰ ਰਹੀ ਹੈ ਕੇਸਾਂ ਦੀ, ਤੇ ਬੀਜੇਪੀ ਜਿਹੜੀ ਹੈ ਉਹਦੇ ਉੱਤੇ ਐਨਐਸਏ ਲਗਾ ਰਹੀ ਹੈ, ਕੇਂਦਰ ਸਰਕਾਰ ਐਨਐਸਏ ਲਗਾ ਰਹੀ ਹੈ, ਉਹ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਲੱਗ ਰਿਹਾ ਉਹਦੇ ਉੱਤੇ, ਉਹਦੇ ਖਿਲਾਫ ਐਕਸ਼ਨ ਚੱਲ ਰਹੇ ਨੇ, ਐਨਆਈਏ ਦੀਆਂ ਰੇਡਸ ਉਹਦੇ ਉੱਤੇ ਹੋਈਆਂ, ਬਾਹਰ ਉਹਦੀ ਫੈਮਿਲੀ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਇਹ ਕਨਫਲਿਕਟ ਹੀ ਆ ਆਪਣੇ ਆਪ 'ਚ, ਕਿੱਦਾਂ ਇੱਕ ਦੂਜੇ ਨੂੰ ਇਹ ਹੋ ਜਾਣਗੇ। ਦੂਸਰੀ ਜਿਹੜੀ ਗੱਲ ਹੈ ਅਮਿਤ ਸ਼ਾਹ ਜੀ, ਜੇ ਤੁਸੀਂ ਪੂਰੀ ਅੱਜ ਉਹਨਾਂ ਦੀ ਸਟੇਟਮੈਂਟ ਨੂੰ ਸੁਣੋ ਤੇ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਜਨਸੰਘ ਦੀ ਵਿਚਾਰਧਾਰਾ ਤੇ ਖੜਾ ਮੈਂ ਤਾਂ ਉਹਦੇ ਨਾਲ ਆ, ਬਈ ਉਹ ਸਾਡੇ ਨਾਲ ਆ ਜਾਵੇ।
ਜੀ,
ਇਹਦਾ ਮਤਲਬ ਕਿਤੇ ਨਾ ਕਿਤੇ ਜਨਸੰਘ ਦੀ ਵਿਚਾਰਧਾਰਾ ਕੀ ਹੈ? ਜਨਸੰਘ ਦੀ ਵਿਚਾਰਧਾਰਾ ਇਹ ਹੈ ਕਿ ਇਹ ਸਾਰਾ ਹਿੰਦੂ ਰਾਸ਼ਟਰ ਹੈ, ਇੱਥੇ ਕੋਈ ਹੋਰ ਕੌਮ ਨਹੀਂ ਹੈ, ਇਹ ਸਾਰੇ ਹਿੰਦੂਆਂ ਚੋਂ ਨਿਕਲੇ ਹੋਏ ਆ। ਇਹ ਜਨਸੰਘ ਦੀ ਵਿਚਾਰਧਾਰਾ, ਇਹ ਆਰਐਸਐਸ ਦੀ ਵਿਚਾਰਧਾਰਾ। ਠੀਕ ਹੈ, ਹਿੰਦੂਤਵ ਦੇ ਮੁੱਦੇ ਉੱਤੇ ਜਨਸੰਘ ਆਰਐਸਐਸ ਵਰਕ ਕਰ ਰਹੀ ਹੈ ਉੱਨੀ ਸੌ ਇਕਵੰਜਾ ਤੋਂ ਲੈ ਕੇ, ਜਦੋਂ ਦੇ ਸ਼ਿਆਮਾ ਪ੍ਰਸਾਦ ਮੁਖਰਜੀ ਨੇ ਜਨਸੰਘ ਦਾ ਜਿਹਨੂੰ ਬਣਾਇਆ ਸੀ ਜਨਸੰਘ ਦਾ, ਉਹ ਜਨਸੰਘ ਦਾ ਬਾਅਦ ਵਿੱਚ ਆ ਕੇ ਭਾਰਤੀ ਜਨਤਾ ਪਾਰਟੀ 'ਚ ਵਿਲੈ ਹੋਇਆ ਔਰ ਇੱਕ ਪੋਲੀਟੀਕਲ ਪਾਰਟੀ ਵੱਡੇ ਲੈਵਲ ਤੇ ਬਣੀ। ਲੇਕਿਨ ਜਿਹੜੀ ਜਨਸੰਘ ਦੀ ਵਿਚਾਰਧਾਰਾ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਦੀ ਸੀ, ਬਾਅਦ ਦੇ ਵਿੱਚ ਦੀਨ ਦਿਆਲ ਉਪਾਧਿਆਇ ਨੇ ਉਹਨੂੰ ਭਾਰਤੀ ਜਨਤਾ ਪਾਰਟੀ ਦਾ ਰੂਪ ਦੇ ਕੇ ਬਣਾਇਆ, ਲੇਕਿਨ ਵਿਚਾਰਧਾਰਾ ਉਹੀ ਹੈ ਕਿ ਅਸੀਂ ਤਿੰਨ ਸੌ ਸੱਤਰ ਤੋੜਨੀ ਹੈ, ਅਸੀਂ ਹਿੰਦੂ ਜਿਹੜਾ ਹਿੰਦੂ ਦਾ ਸਨਾਤਨੀ ਹਿੰਦੂ ਹੈ, ਹਿੰਦੂ ਦੇ ਸੰਸਕਾਰ, ਹਿੰਦੂ ਦੀ ਸੰਸਕ੍ਰਿਤੀ, ਉਹਨੂੰ ਵਧਾਉਣਾ ਔਰ ਅਖੰਡ ਭਾਰਤ ਦਾ ਨਿਰਮਾਣ ਕਰਨਾ।
ਹੂੰ ਜੀ,
ਅਖੰਡ ਭਾਰਤ ਦਾ ਨਿਰਮਾਣ ਕੀ ਕਰਨਾ? ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇੱਕ ਰਾਸ਼ਟਰ, ਇੱਕ ਭਾਸ਼ਾ।
ਹੂੰ
ਹੁਣ ਦੱਸੋ ਜੇ ਭਾਸ਼ਾ ਜਿਹੜੀ ਆ, ਭਾਸ਼ਾ ਨੂੰ ਇੱਥੇ ਤਾਂ ਭਾਸ਼ਾ ਜਿਹੜੀ ਆ ਖੇਤਰੀ ਭਾਸ਼ਾ ਦੇ ਹਿਸਾਬ ਨਾਲ ਚੱਲਦੀ ਆ, ਸਾਡੇ ਜਿਹੜੇ ਕੰਨੜ ਵਾਲਿਆਂ ਨਾਲ ਕੀ ਮੁਕਾਬਲਾ ਹੋ ਜਾਏਗਾ? ਇਸ ਕਰਕੇ ਇਹ ਜਿਹੜੀਆਂ ਵਿਚਾਰਧਾਰਾਵਾਂ ਫੈਡਰਲ ਸਟਰਕਚਰ ਦੀਆਂ ਹੈਗੀਆਂ, ਜਿਹਨੂੰ ਆਪਾਂ ਕਹਿੰਦੇ ਹਾਂ ਖੇਤਰੀ ਵਿਚਾਰਧਾਰਾ, ਇਹਨੂੰ ਭਾਰਤੀ ਜਨਤਾ ਪਾਰਟੀ ਜੇ ਇਹ ਜਿੱਦਾਂ ਅਸੀਂ ਤਾਂ ਕਹਿ ਦਿੰਦੇ ਹਾਂ ਕਿ ਭਾਰਤ ਕੇਂਦਰ ਸਰਕਾਰ ਜਿਹੜਾ ਇਹਨੂੰ ਢਾਹਾ ਲਾ ਰਹੀ ਹੈ, ਕਿੱਦਾਂ ਬਾਦਲ ਜਾ ਕੇ ਕਹਿਣਗੇ ਕਿ ਠੀਕ ਹੈ ਜੀ, ਅਸੀਂ ਤੁਸੀਂ ਜਿਹੜੇ ਆ ਜਨਸੰਘ ਦੀ ਵਿਚਾਰਧਾਰਾ 'ਚ ਬਈ ਸਿੱਖ ਕੋਈ ਕੌਮ ਨਹੀਂ ਹੈ, ਸਿੱਖ ਜਿਹੜੇ ਆ ਹਿੰਦੂਆਂ 'ਚੋਂ ਨਿਕਲੇ ਹੋਏ ਆ।
ਹੂੰ ਜੀ ਜੀ
ਫਿਰ ਇਹਦਾ ਮਤਲਬ ਕਿਤੇ ਨਾ ਕਿਤੇ ਜਿਹੜੀ ਉਹਨਾਂ ਨੇ ਅਮਿਤ ਸ਼ਾਹ ਜੀ ਨੇ ਕਿਹਾ ਕਿ ਜਨਸੰਘ ਜਿਹੜੇ ਜਨਸੰਘ ਦੀ ਸੋਚ ਨੂੰ ਮੰਨਦੇ ਆ, ਆਰ ਐਸ ਐਸ ਦੀ ਸੋਚ ਨੂੰ ਮੰਨਦੇ, ਕਹਿਣ ਦਾ ਮਤਲਬ ਇਹ ਆ ਉਹ welcome ਹੈ, ਉਹ ਆਉਣਗੇ।
ਜੀ
ਫਿਰ ਜੇ ਸੁਖਬੀਰ ਬਾਦਲ ਜੁਆਇਨ ਕਰਦੇ ਆ, ਇਸ ਦਾ ਮਤਲਬ ਉਹਨਾਂ ਨੇ ਇਸ ਚੀਜ਼ ਨੂੰ ਅਸੈਪਟ ਕੀਤਾ ਕਿ ਜਿਹੜਾ ਹਿੰਦੂ ਰਾਸ਼ਟਰ ਹੈ ਔਰ ਸਿੱਖ ਜਿਹੜਾ ਵਾ ਉਹ ਹਿੰਦੂਆਂ ਦੇ ਵਿੱਚੋਂ ਨਿਕਲਿਆ ਹੋਇਆ, ਫਿਰ ਇਸ ਦਾ ਮਤਲਬ ਅਸੈਪਟੈਂਸ ਹੈ ਉਹਨਾਂ ਦੀ।
ਹੂੰ ਅੱਛਾ ਸੁਰਿੰਦਰ ਜੀ, ਜਿਵੇਂ ਅਸੀਂ ਦੇਖਦੇ ਹਾਂ ਨਾ ਕਿ ਇੱਕ ਸਿੱਖ ਵੋਟ ਬੈਂਕ ਹੈ ਸ਼੍ਰੋਮਣੀ ਅਕਾਲੀ ਦਲ ਕੋਲ, ਤੇ ਕੀ ਸੋਚਦੇ ਹੋ ਇਹਦਾ ਹੁਣ ਜੇ ਗੱਠਜੋੜ ਹੁੰਦਾ ਤਾਂ ਬੀਜੇਪੀ ਤੇ ਕੀ ਮਤਲਬ ਕਿ ਉਹਨਾਂ ਨੂੰ ਮਿਲੇਗਾ, ਮਤਲਬ ਕਹਿ ਲਓ ਵੀ ਜੋ ਅਸੀਂ ਕਹਿੰਦੇ ਨੇ ਕਿ ਸਮਰਥਨ ਮਿਲੇਗਾ ਉਹਨਾਂ ਨੂੰ ਸਿੱਖ ਵੋਟ ਬੈਂਕ ਦਾ ਫਿਰ ਇਸ ਹਿਸਾਬ ਨਾਲ?
ਦੇਖੋ, ਵੈਸੇ ਵੀ ਮੈਂ ਤੁਹਾਨੂੰ ਦੱਸਾਂ ਕਿ ਬੀਜੇਪੀ ਪਹਿਲਾਂ ਨੌਂ ਪੁਆਇੰਟ ਸਮਥਿੰਗ ਤੇ ਸੀਗੀ ਬਿਫੋਰ ਲਾਸਟ ਜਿਮਨੀ ਚੋਣ ਆਫ ਜਲੰਧਰ ਲੋਕ ਸਭਾ, ਨੌਂ ਪੁਆਇੰਟ ਸੱਤ ਨੌਂ ਪੁਆਇੰਟ ਸੱਤ ਚਾਰ ਤੇ ਸੀਗੀ। ਲੇਕਿਨ ਜਿਹੜੀ ਪਿਛਲੀ ਲੋਕ ਸਭਾ ਜਲੰਧਰ ਦੀ ਜਿਮਨੀ ਚੋਣ ਹੋਈ, ਉਹ 'ਚ ਬੀਜੇਪੀ ਇਕੱਲੇ ਲੜ ਕੇ ਪੰਦਰਾਂ ਪੁਆਇੰਟ ਤਿੰਨ ਪਰਸੈਂਟ ਤੇ ਆ ਗਈ ਹੈ।
ਹੂੰ
ਜਿਹੜਾ ਛੇ ਪਰਸੈਂਟ ਵੋਟ ਵਧਿਆ, ਉਹਦੇ 'ਚ ਸਿੱਖਾਂ ਦਾ ਵੋਟ ਹੈਗਾ।
ਹੂੰ
ਔਰ ਖਾਸ ਕਰਕੇ ਜਿਹੜੇ ਤੁਸੀਂ ਇਹ ਦੇਖੋ ਕਿ ਜਿਹੜਾ ਜੱਟ, ਜਿਹਨੂੰ ਆਪਾਂ ਜਾਟ ਕਹਿੰਦੇ, ਜਾਂ ਤਾਂ ਉਹ ਕਾਂਗਰਸ ਨਾਲ ਸੀਗਾ, ਜਾਂ ਉਹ ਆਮ ਆਦਮੀ ਪਾਰਟੀ ਨਾਲ ਹੁਣ ਚਲਾ ਗਿਆ, ਜਾਂ ਉਹ ਅਕਾਲੀ ਦਲ ਨਾਲ ਸੀਗਾ।
ਹੂੰ ਜੀ
ਪੰਜਾਬ ਦੇ ਵਿੱਚ ਜਦੋਂ ਤੱਕ ਜਾਟ ਜਿਹੜੇ ਆ ਉਹ ਡੋਮੀਨੇਟ ਨਹੀਂ ਪਾਰਟੀਆਂ 'ਚ ਨਹੀਂ ਆਉਂਦੇ, ਉਹ ਜਦੋਂ ਤੱਕ ਅੱਗੇ ਨਹੀਂ ਆਉਣਗੇ ਚਿਹਰੇ, ਉਦੋਂ ਤੱਕ ਤੁਸੀਂ ਇਹ ਚੀਜ਼ਾਂ ਨੂੰ ਪੰਜਾਬ ਦੇ ਵਿੱਚ ਕਾਬਜ ਨਹੀਂ ਹੋ ਸਕਦੇ। ਬੇਸਿਕਲੀ ਕੀ ਹੈ, ਕਾਂਗਰਸ ਨੇ ਜਿੰਨੀ ਦੇਰ ਰਾਜ ਕੀਤਾ ਜੱਟਾਂ ਦੇ ਸਿਰ ਤੇ ਕੀਤਾ। ਬੇਅੰਤ ਸਿੰਘ ਜਾਟ ਸੀਗੇ, ਕੈਪਟਨ ਅਮਰਿੰਦਰ ਸਿੰਘ ਜਾਟ ਸੀਗੇ, ਬੀਬੀ ਰਜਿੰਦਰ ਕੌਰ ਭੱਠਲ ਜਾਟ ਸੀ, ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਰਹੇ ਨੇ, ਉਹ ਜਾਟ ਸੀਗੇ।
ਅਕਾਲੀ-ਦਲ ਨੇ ਵੀ, ਪ੍ਰਕਾਸ਼ ਸਿੰਘ ਬਾਦਲ ਤਾਂ ਹਜੇ ਵਨ ਟਰੈਕ ਹੀ ਰਹੇ, ਉਹਨਾਂ ਨੇ ਤਾਂ ਕਿਸੇ ਨੂੰ ਆਉਣ ਨਹੀਂ ਦਿੱਤਾ, ਉਹ ਜਾਟ ਹੀ ਹੈਗੇ ਆ, ਠੀਕ ਹੈ ਨਾ? ਔਰ ਕਾਂਗ ਹੁਣ ਇਹ ਜਿਹੜਾ ਬੀਜੇਪੀ ਹੈ, ਇਹਦੇ ਵਿੱਚ ਜੱਟ ਕਾਫੀ ਲੋਕ ਆ ਚੁੱਕੇ ਨੇ। ਕੇਵਲ ਸਿੰਘ ਢਿੱਲੋਂ ਹੈ, ਜੱਟ ਹੈ, ਰਾਣਾ ਗੁਰਮੀਤ ਸਿੰਘ ਸੋਢੀ ਜੱਟ ਹੈ, ਫਤਿਹ ਜੰਗ ਸਿੰਘ ਬਾਜਵਾ ਜੱਟ ਹੈ। ਸੋ ਕਹਿਣ ਦਾ ਮਤਲਬ ਹੈਗਾ ਕਿ ਔਰ ਇਹ ਤੁਸੀਂ ਦੇਖੋ, ਮੈਂ ਹੁਣ ਗੱਲ ਕਰ ਰਿਹਾ ਸੀ ਨਾ ਬੰਦੀ ਸਿੰਘਾਂ ਦੇ ਉੱਤੇ, ਬੀਜੇਪੀ ਦੇ ਇੱਕ ਨੈਸ਼ਨਲ ਸਪੋਕਪਰਸਨ ਹੈਗੇ ਆ, ਬੜੇ ਟਾਈਮ ਤੋਂ ਸਿੱਖੀ ਲਈ, ਸਿੱਖਾਂ ਦੇ ਹਿੱਤਾਂ ਲਈ ਬਹੁਤ ਵਰਕ ਕਰ ਰਹੇ ਨੇ, ਆਰ ਪੀ ਸਿੰਘ।
ਜੀ,
ਔਰ ਉਹ ਆਪਣੀ ਪਾਰਟੀ 'ਚ ਰਹਿੰਦੇ ਹੋਏ ਪ੍ਰੋਫੈਸਰ ਦਵਿੰਦਰ ਸਿੰਘ ਭੁੱਲਰ ਦੀ ਰਿਹਾਈ ਦੀ ਲਗਾਤਾਰ ਮੰਗ ਕਰ ਰਹੇ ਆ। ਤੇ ਉਹ ਕਹਿੰਦੇ ਯਾਰ ਇਹ ਠੀਕ ਹੈ, ਬੰਦੀ ਸਿੰਘ ਹੈਗਾ, ਇਹਦੇ ਹੋਇਆ ਗੁਨਾਹ, ਅਦਾਲਤ ਨੇ ਸਜ਼ਾ ਦਿੱਤੀ, ਲੇਕਿਨ ਇਹਦੀ ਮਾਨਸਿਕ ਹਾਲਤ ਜਿਹੜੀ ਉਹ ਠੀਕ ਨਹੀਂ ਹੈ, ਇਹਦੀ ਮਾਨਸਿਕ ਹਾਲਤ ਠੀਕ ਨਹੀਂ ਹੈ, ਅਸੀਂ ਉਹਨੂੰ ਦੇਖਦੇ ਹੋਏ ਤਾਂ ਇਹਨੂੰ ਰਿਹਾ ਕਰ ਦਈਏ। ਔਰ ਉਹ ਕੇਸ ਨੂੰ ਬੜੇ ਸਟਰੋਂਗਲੀ ਆਪਣੀ ਪਾਰਟੀ 'ਚ ਖੜਾ ਵੀ ਕਰ ਰਹੇ ਆ। ਲੇਕਿਨ ਗੱਲ ਇਹ ਹੈ ਕਿ ਜਦੋਂ ਅਕਾਲੀ-ਦਲ ਇਹ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਚੁੱਪ ਹੈ, ਔਰ ਜਿਹੜੇ ਮੇਰੇ ਅਰਾਊਂਡ ਵੀਹ ਬੰਦੀ ਸਿੰਘ ਹੈ ਜਿਹੜੇ ਕਈ ਕਈ ਸਾਲਾਂ ਤੋਂ ਟੈਰਰਿਜ਼ਮ ਦੇ ਟਾਈਮ ਤੋਂ ਪਕੜੇ ਹੋਏ ਨੇ ਤੇ ਸਜ਼ਾ ਪੂਰੀਆਂ ਕਰਕੇ ਬੈਠੇ ਨੇ, ਅਕਾਲੀ-ਦਲ ਕਿੱਦਾਂ ਅਕਸੈਪਟ ਕਰੇਗਾ ਆ ਕੇ, ਕਿੱਦਾਂ ਮਤਲਬ ਆ ਕੇ ਗੱਲ ਕਰੇਗਾ ਕਿ ਜਿਹੜਾ ਸੱਤ ਸੌ ਪੰਜਾਹ ਕਿਸਾਨ ਸ਼ਹੀਦ ਹੋਇਆ ਪੰਜਾਬ 'ਚ ਫਾਰਮਰ ਐਜੀਟੇਸ਼ਨ ਦੇ ਦੌਰਾਨ, ਕਿ ਅਸੀਂ ਉਹ ਗੁਨਾਹ ਜਿਹੜੇ ਹੈਗੇ ਆ ਉਦੋਂ ਹੋਏ ਆ, ਅਸੀਂ ਉਹਦੇ ਜ਼ਿੰਮੇਦਾਰ ਆ?
ਜੀ,
ਇਹ ਸਾਰੀਆਂ ਚੀਜ਼ਾਂ ਬੜੇ ਕਨਫਲਿਕਟ ਹੈਗੇ ਆ। ਹਾਂ, ਇਲੈਕਸ਼ਨ ਹੈਗਾ, ਇਲੈਕਸ਼ਨ ਵੇਲੇ ਜੋੜ ਤੋੜ ਚੱਲਦੀ ਰਹਿੰਦੀ ਹੈ, ਲੇਕਿਨ ਮੈਨੂੰ ਇਹ ਲੱਗਦਾ ਹੈ ਕਿ ਅਕਾਲੀ-ਦਲ ਨੂੰ ਵਿਚਾਰਧਾਰਾ ਜਨਸੰਘ ਦੀ ਅਪਣਾਉਣੀ ਪਏਗੀ ਤੇ ਫੇਰ ਹੀ ਉਹਦਾ ਗੁਜ਼ਾਰਾ ਅੱਗੋਂ ਹੋਏਗਾ, ਨਹੀਂ ਤਾਂ ਮੈਨੂੰ ਨਹੀਂ ਲੱਗਦਾ ਪੰਜਾਬ 'ਚ ਅਕਾਲੀ-ਦਲ ਖੜਾ ਹੋ ਸਕਦਾ।
ਮਤਲਬ ਇਹ ਗੱਠਜੋੜ ਦਾ ਅਸਰ ਬਾਕੀ ਪਾਰਟੀਆਂ ਤੇ ਵੀ ਪਏਗਾ ਫਿਰ ਜ਼ਿਆਦਾ?
ਬਿਲਕੁਲ, ਦੇਖੋ ਪਤਾ ਕੀ ਹੈ, ਸ਼ਹਿਰੀ ਵਰਗ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕੋਈ ਮੁਕਾਬਲਾ ਨਹੀਂ ਹੈ ਹਜੇ, ਕਿਉਂਕਿ ਸਟੇਟ ਦੇ ਜਦੋਂ ਇਲੈਕਸ਼ਨ ਹੁੰਦੇ ਆ ਆਪਣਾ ਸਬਜੈਕਟ ਹੁੰਦਾ, ਸਟੇਟ ਦੇ ਆਪਣੇ ਮੁੱਦੇ ਹੁੰਦੇ ਆ, ਲੇਕਿਨ ਜਦੋਂ ਸੈਂਟਰ ਗੌਰਮੈਂਟ ਦਾ ਕੇਂਦਰ ਦੇ ਇਲੈਕਸ਼ਨ ਆਉਂਦੇ ਆ ਤੇ ਉਹ ਹਿੰਦੂਤਵ ਦੇ ਉੱਤੇ ਇਲੈਕਸ਼ਨ, ਪਹਿਲੇ ਇਲੈਕਸ਼ਨ ਜਿਹੜੇ ਆ ਰਾਸ਼ਟਰਵਾਦ ਦੇ ਨਾਂ 'ਤੇ ਲੜੇ ਗਏ, ਹੁਣ ਇਲੈਕਸ਼ਨ ਇਸ ਵਾਰੀ ਹਿੰਦੂਇਜ਼ਮ ਦੇ ਨਾਂ 'ਤੇ ਹੋਣੇ ਆ।
ਹੂੰ ਹੂੰ ਹੂੰ
ਔਰ ਜੇ ਸ਼ਹਿਰਾਂ ਦੇ ਵਿੱਚ ਇੰਨਾ ਕੱਟੜ ਹਿੰਦੂ ਆ ਔਰ ਵਨ ਟਰੈਕ ਵੋਟ ਪਏਗੀ, ਉਹਦੇ 'ਚ ਤਾਂ ਦਿਖਦਾ ਹੀ ਪਿਆ। ਜੇ ਜਿਮਨੀ ਚੋਣ ਦੇ ਵਿੱਚ ਸ਼ਹਿਰਾਂ ਦੇ ਵਿੱਚ ਵੋਟ ਪਈ ਆ ਤੇ ਇਹਦੇ ਵਿੱਚ ਵੀ ਸ਼ਹਿਰਾਂ ਦੇ ਵਿੱਚ ਵੋਟ ਪਏਗੀ।
ਹੂੰ
ਲੇਕਿਨ ਦੂਸਰੀ ਜਿਹੜੀ ਗੱਲ ਮੈਂ ਤੁਹਾਨੂੰ ਸਭ ਤੋਂ ਬਰੀਕੀ ਦੀ ਗੱਲ ਕਹਿ ਰਿਹਾ ਕਿ ਪਿੰਡਾਂ ਦੇ ਵਿੱਚ ਜਿਹੜੀ ਵੋਟ ਹੈਗੀ ਆ, ਅਕਾਲੀ-ਦਲ ਦੀ ਕੈਡਰ ਵੋਟ ਹਜੇ ਤੱਕ ਹੈਗੀ ਆ, ਕਿਉਂਕਿ ਅਕਾਲੀ-ਦਲ ਨੇ ਪੱਚੀ ਸਾਲ ਰਾਜ ਕੀਤਾ, ਐਸ ਜੀ ਪੀ ਸੀ ਦੇ ਥੱਲੇ ਉਹਨਾਂ ਕੋਲ ਹੈਗਾ, ਐਸ ਜੀ ਪੀ ਸੀ ਉਹਨਾਂ ਦੇ ਥੱਲੇ ਆ। ਇਸ ਕਰਕੇ ਕਿਤੇ ਨਾ ਕਿਤੇ ਹਜੇ ਕੋਈ ਖੇਤਰੀ ਪਾਰਟੀ ਜਿਹੜੀ ਪੰਜਾਬ ਦੀ ਆ, ਜਿਹੜੀ ਪੰਥਕ ਪਾਰਟੀ ਆਪਾਂ ਕਹੀਏ, ਉਹ ਖੜੀ ਨਹੀਂ ਹੋ ਸਕੀ। ਖੜੀ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਤੇ ਉਹਨੂੰ ਕਿਸੇ ਕੋਲੋਂ ਥਾਪੜਾ ਨਹੀਂ ਮਿਲਿਆ।
ਹੂੰ
ਜ਼ਰੂਰ ਸੁਖਦੇਵ ਸਿੰਘ ਢੀਂਡਸਾ ਨੂੰ ਕਿਸੇ ਟਾਈਮ ਤੇ ਖੜਾ ਕੀਤਾ ਗਿਆ, ਲੇਕਿਨ ਸੁਖਦੇਵ ਸਿੰਘ ਢੀਂਡਸਾ ਨੂੰ ਉਨੀ ਆਕਸੀਜਨ ਕੇਂਦਰ ਸਰਕਾਰ ਦੇ ਨਹੀਂ ਸਕਿਆ ਜਿੰਨੀ ਦੇਣੀ ਚਾਹੀਦੀ ਸੀ, ਕਿਉਂਕਿ ਹਜੇ ਵੀ ਦੇਖੋ ਰਿਸ਼ਤੇ ਤਾਂ ਬਹੁਤ ਪੁਰਾਣੇ ਆ, ਸਭ ਨੂੰ ਪਤਾ ਕਿ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ, ਸੁਖਬੀਰ ਬਾਦਲ ਹੋਰਾਂ ਦੇ ਚੌਟਾਲਾ ਪਰਿਵਾਰ ਨਾਲ ਰਿਸ਼ਤੇ ਆ, ਰਾਜਨਾਥ ਸਿੰਘ ਹੋਰਾਂ ਨਾਲ ਰਿਸ਼ਤੇ ਆ, ਇਹ ਸਾਰੇ ਰਿਸ਼ਤੇ ਗਡਕਰੀ ਹੋਰਾਂ ਨਾਲ ਰਿਸ਼ਤੇ ਆ, ਰਿਸ਼ਤੇ ਖਤਮ ਥੋੜਾ ਹੋ ਜਾਂਦੇ। ਬੇਸ਼ੱਕ ਕਿਤੇ ਨਾ ਕਿਤੇ ਉਹ ਜਿਹੜਾ ਅੰਦਰੋਂ ਤੁਹਾਡੇ ਹੈਗਾ ਵਾ ਉਹ, ਕਿਉਂਕਿ ਜਦੋਂ ਗੱਲ ਹੁੰਦੀ ਹੈ, ਦੇਖੋ ਜੀ ਅਸੀਂ ਤਾਂ ਜਨਸੰਘ ਦੇ ਟਾਈਮ ਤੋਂ ਤੁਹਾਡੇ ਨਾਲ ਜੁੜੇ ਹਾਂ, ਫਿਰ ਵੀ ਇੱਕ ਆ ਜਾਂਦਾ ਯਾਰ ਇਹਨਾਂ ਦੇ ਪੁਰਾਣੇ ਬਜ਼ੁਰਗ ਪ੍ਰਕਾਸ਼ ਸਿੰਘ ਬਾਦਲ ਬੜੇ ਲੰਬੇ ਟਾਈਮ ਤੋਂ ਸਾਡੇ ਨਾਲ ਜੁੜੇ ਰਹੇ ਨੇ, ਚਲੋ ਆਪਾਂ ਅੱਗੋਂ ਵੀ ਸਾਂਝ ਬਰਕਰਾਰ ਰੱਖੀਏ।
ਹੂੰ
ਇਸੇ ਕਰਕੇ ਇਸੇ ਕਰਕੇ ਹਮੇਸ਼ਾ ਅਕਾਲੀ ਦਲ ਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦਾ ਰਵੱਈਆ ਨਰਮ ਰਿਹਾ।
ਹੂੰ
ਤੁਸੀਂ ਪਿਛਲੇ ਦੋ ਸਾਲਾਂ 'ਚ ਦੇਖ ਲਓ, ਨਾ ਬੀਜੇਪੀ ਅਕਾਲੀ ਦਲ ਦੇ ਖਿਲਾਫ ਬੋਲਦਾ, ਨਾ ਅਕਾਲੀ ਦਲ ਬੀਜੇਪੀ ਦੇ ਖਿਲਾਫ ਬੋਲਦਾ।
ਨਾ
ਸੋ ਕਿਤੇ ਨਾ ਕਿਤੇ ਜਿਹੜਾ ਅਧਿਕਾਰਿਕ ਗੱਠਜੋੜ ਆ ਉਹ ਤੋਂ ਉਦੋਂ ਦਾ ਹੀ ਹੈਗਾ।
ਹੂੰ ਹੂੰ ਹੂੰ
ਇਹ ਤਾਂ ਸਿਰਫ ਦੁਬਾਰਾ ਹੁਣ ਅੱਗੇ ਹੈ ਕਿ ਪਰਦੇ ਦੇ ਪਿੱਛੇ ਸੀ, ਹੁਣ ਪਰਦੇ ਦੇ ਬਾਹਰ ਆ ਜੇ।
ਬਿਲਕੁਲ ਬਿਲਕੁਲ। ਤੇ ਜਿਵੇਂ ਗੱਠਜੋੜ ਦੀਆਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਜੇ ਇਹ ਅਲਾਇੰਸ ਹੋ ਜਾਂਦਾ ਤਾਂ ਉਮੀਦਵਾਰੀ ਦੀ ਆਸ ਦੇ ਵਿੱਚ ਕੀ ਕੀ ਸੋਚਿਆ ਜਾ ਸਕਦਾ ਕਿ ਉਮੀਦਵਾਰੀ ਤੇ ਕਿਹਨੂੰ ਕਿਹਨੂੰ, ਮਤਲਬ ਬੀਜੇਪੀ ਤੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨੀਆਂ ਕਿੰਨੀਆਂ ਸੀਟਾਂ ਦੇ ਵਿੱਚ ਵੰਡਿਆ ਜਾ ਸਕਦਾ?
ਨਹੀਂ, ਇਹਦੇ ਬਾਰੇ ਨਹੀਂ ਹਜੇ ਕਹਿਣਾ, ਜਲਦੀ ਹੋਏਗਾ, ਕਿਉਂਕਿ ਉਸ ਗੱਠਜੋੜ ਦਾ ਰਿਐਕਸ਼ਨ ਕੀ ਹੁੰਦਾ ਹੈ, ਕਿਉਂਕਿ ਪੰਜਾਬ ਦੇ ਮੁੱਦੇ ਬਹੁਤ ਹੈ। ਚੰਡੀਗੜ੍ਹ ਸਾਡਾ ਸਭ ਤੋਂ ਵੱਡਾ ਮੁੱਦਾ ਹੈ, ਸਾਡਾ ਮੁੱਦਾ ਸੈਂਟਰ ਦੀਆਂ ਯੂਨੀਵਰਸਿਟੀਜ਼ ਦਾ ਮੁੱਦਾ ਹੈਗਾ, ਸਾਡਾ ਮੁੱਦਾ ਮੁੱਦਾ ਜਿਹੜੀਆਂ ਔਰ ਕਨਸਟੀਟਿਊਸ਼ਨਲ ਆਰਗੇਨਾਈਜੇਸ਼ਨਸ ਦਾ ਮੁੱਦਾ ਹੈਗਾ, ਸਾਡਾ ਮੁੱਦਾ ਜਿਹੜਾ ਪਾਣੀ ਦਾ ਮੁੱਦਾ ਹੈਗਾ, ਕਈ ਮੁੱਦੇ ਹੈਗੇ, ਕੇਂਦਰ ਸਰਕਾਰ ਨਾਲ ਬੰਦੀ ਸਿੰਘਾਂ ਦਾ ਮੁੱਦਾ ਹੈਗਾ।
ਹੂੰ ਹੂੰ ਹੂੰ
ਇਹ ਕਿੱਧਰਲੇ ਪਾਸੇ ਰੁੱਖ ਕਰਦਾ? ਹੁਣ ਤੁਸੀਂ ਇੱਕ ਲਾਈਨ 'ਚ ਹੀ ਦੇਖੋ, ਸਭ ਨੂੰ ਪਤਾ ਕਿ ਡੇਰਾ ਬਾਬਾ ਰਾਮ ਰਹੀਮ ਨੂੰ ਬਾਰ-ਬਾਰ ਪਰੋਲ ਦਿੱਤੀ ਜਾਂਦੀ ਹੈ ਬੀਜੇਪੀ ਦੀ ਕੇਂਦਰ ਉੱਥੇ ਹਰਿਆਣਾ ਦੀ ਪਾਰਟੀ, ਤੇ ਜਦੋਂ ਇਹ ਉਸ ਪਾਰਟੀ ਨਾਲ ਅਕਾਲੀ ਦਲ ਸਟੇਜ ਸਾਂਝੀ ਕਰਦਾ, ਉਹਦਾ ਰਿਐਕਸ਼ਨ ਇੱਥੇ ਦੇ ਸਿੱਖਾਂ 'ਚ ਕੀ ਜਾਂਦਾ ਹੈ, ਪੰਥ 'ਚ ਕੀ ਜਾਂਦਾ, ਕਿਉਂਕਿ ਬੀਜੇਪੀ ਦੀ ਸਰਕਾਰ ਹਰਿਆਣਾ ਦੀ ਬਾਬਾ ਰਾਮ ਰਹੀਮ ਨੂੰ ਪਰੋਲ ਦਿੰਦੀ ਹੈ।
ਜੀ। ਹੂੰ ਜੀ। ਹੂੰ
ਤੁਸੀਂ ਉਸ ਪਾਰਟੀ ਨਾਲ ਜਦੋਂ ਸਟੇਜ ਸਾਂਝੀ ਕਰਦੇ ਹੋ, ਸਿੱਖਾਂ 'ਚ ਕੀ ਰਿਐਕਸ਼ਨ ਹੁੰਦਾ?
ਹੂੰ
ਇਹ ਟਾਈਮ ਬਹੁਤ ਕੁਝ ਹੁੰਦਾ, ਇਹ ਕਈ ਰਿਐਕਸ਼ਨਸ ਹੋਣੇ ਆ, ਉਸ ਤੋਂ ਬਾਅਦ ਪਤਾ ਲੱਗੇਗਾ।
ਜੀ ਬਿਲਕੁਲ।
ਬਈ ਹਾਂ, ਇੰਨਾ ਕੁ ਜ਼ਰੂਰ ਹੈ ਕਿ ਸੁਖਬੀਰ ਸਿੰਘ ਬਾਦਲ ਆਪਣੀ ਸੀਟ ਬਚਾ ਲੈਣਗੇ, ਭਾਰਤੀ ਜਨਤਾ ਪਾਰਟੀ ਦਾ ਨਹੀਂ ਕੁਝ ਕਿਹਾ ਜਾ ਸਕਦਾ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਮਤਲਬ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਤਾਂ ਤੁਸੀਂ ਜਾਣਿਆ ਕਿ ਜੋ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ, ਉਸ ਤੇ ਚਰਚਾ ਚੱਲ ਰਹੀ ਹੈ। ਫਿਲਹਾਲ ਫਾਈਨਲ ਕੁਝ ਨਹੀਂ ਹੋਇਆ ਤੇ ਹੁਣ ਬਹੁਤ ਸਾਰੇ ਮੁੱਦੇ ਜਿਹੜੇ ਨੇ, ਬਹੁਤ ਸਾਰੀਆਂ ਜਿਹੜੇ ਸਵਾਲ ਜਿਹੜੇ ਨੇ, ਬਹੁਤ ਸਾਰੀਆਂ ਚਰਚਾਵਾਂ ਜਿਹੜੀਆਂ ਉਹ ਛਿੜ ਗਈਆਂ ਨੇ ਤੇ ਹੁਣ ਅੱਗੇ ਦੇਖਦੇ ਹਾਂ ਕਿ ਕੀ ਕੀ ਬਣਦਾ ਜਾਂ ਕੀ ਕੀ ਸਾਹਮਣੇ ਆਉਂਦਾ। ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਅਵੀ ਦੇ ਨਾਲ ਮੈਂ Amandeep, one India Punjabi.
Subscribe to One India channel and never miss an update.